ਫਿਰੋਜ਼ਪੁਰ ਅੰਦਰ ਆਏ ਹੜ੍ਹਾਂ ਨੇ ਲੋਕਾਂ ਦਾ ਭਾਰੀ ਨੁਕਸਾਨ ਕੀਤਾ ਹੈ। ਅਗਰ ਹੁਣ ਲੋਕਾਂ ਨੂੰ ਹੜ੍ਹ ਦੇ ਪਾਣੀ ਤੋਂ ਰਾਹਤ ਮਿਲੀ ਹੈ ਤਾਂ ਹੁਣ ਲੋਕਾਂ ਨੂੰ ਇੱਕ ਹੋਰ ਮੁਸੀਬਤ ਨੇ ਘੇਰਾ ਪਾ ਲਿਆ ਹੈ। ਫਿਰੋਜ਼ਪੁਰ ਦੇ ਪਿੰਡ ਨਵੀਂ ਗੱਟੀ ਰਾਜੋਕੇ ਵਿੱਚ ਹੜ੍ਹ ਦੇ ਪਾਣੀ ਵਿੱਚ ਆਈਆਂ ਮੱਛੀਆਂ ਮਰਨੀਆਂ ਸ਼ੁਰੂ ਹੋ ਚੁੱਕੀਆਂ ਹਨ, ਜਿਸ ਨਾਲ ਆਸ-ਪਾਸ ਬਦਬੂ ਜਿਹੜੀ ਹੈ ਉਹ ਫੈਲ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਵਿੱਚ ਮੱਛੀਆਂ ਮਰੀਆਂ ਪਈਆਂ ਹਨ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ। ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ, ਨਹੀਂ ਤਾਂ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਜਿਹੜਾ ਉਹ ਹੋ ਜਾਣਗੇ। ਤਾਂ ਹੋਰ ਕੀ ਕੁਝ ਕਹਿਣਾ ਹੈ ਉੱਥੋਂ ਦੇ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ, ਸਾਬਕਾ ਸਰਪੰਚ ਪਿੰਡ ਗੱਟੀ ਰਾਜੋਕੇ ਜੀ।
ਸਰਪੰਚ ਸਾਹਿਬ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਹੁਣ ਪਾਣੀ ਆਇਆ ਸੀਗਾ, ਫਸਲਾਂ ਤਬਾਹ ਹੋ ਚੁੱਕੀਆਂ ਨੇ ਤੇ ਹੁਣ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੀ ਆ ਮੱਛੀਆਂ ਮੁੱਛੀਆਂ ਮਰ ਰਹੇ ਨੇ, ਜਾਨਵਰ ਮਰੇ ਨੇ, ਉਹਦੇ ਕਰਕੇ ਸਮੈਲ ਬਹੁਤ ਆ ਰਹੀ ਜੀ ਤੇ ਬਿਮਾਰੀ ਫੈਲਣ ਦਾ ਡਰ ਹੈ ਜੀ ਸਾਨੂੰ, ਮੱਛਰ ਵੀ ਬਹੁਤ ਹੋ ਰਿਹਾ ਜੀ।
ਤਾਂ ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ?
ਪਰੇਸ਼ਾਨੀਆਂ ਹੁਣ ਸਾਰੀਆਂ ਜੀ, ਆਹ ਸਾਰਾ ਫਸਲ ਤਬਾਹ ਹੋ ਗਿਆ, ਕੋਈ ਲੈਣਾ ਦੇਣਾ ਸਭ ਬੰਦ ਹੋ ਗਿਆ ਜੀ, ਕਾਰੋਬਾਰ ਸਭ ਠੱਪ ਹੈ ਜੀ। ਦਿਹਾੜੀ ਮਿਹਨਤ ਮਜ਼ਦੂਰੀ ਲੋਕ ਕਰਨ ਵਾਲੇ ਸਾਡੇ ਲੋਕ ਨੇ, ਕਿੱਲਾ ਕਿੱਲਾ ਦੋ ਦੋ ਕਿੱਲੇ ਜ਼ਮੀਨਾਂ ਨੇ ਤੇ ਹੁਣ ਸਾਰਾ ਕੰਮਕਾਰ ਇੱਕ ਵਾਰ ਠੱਪ ਹੋ ਚੁੱਕਾ ਜੀ। ਫਸਲਾਂ ਵੀ ਤਬਾਹ ਹੋ ਗਏ, ਨਾ ਕੋਈ ਪਸ਼ੂਆਂ ਦਾ ਚਾਰਾ ਰਹਿ ਗਿਆ। ਘੱਟੋ ਘੱਟ 2-3 ਮਹੀਨੇ ਯਾਨੀ ਕਿ ਜ਼ਮੀਨ ਇੱਦਾਂ ਹੀ ਰਹਿਣੀ ਤੇ ਕੋਈ ਕਾਰੋਬਾਰ ਨਹੀਂ ਚੱਲਣਾ, ਖੇਤਾਂ ਦੇ ਵਿੱਚ ਕੋਈ ਕੰਮਕਾਰ ਨਹੀਂ ਚੱਲਣਾ। ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਸੀ, ਉਹਨਾਂ ਦਾ ਵੀ ਕੰਮਕਾਰ ਇੱਕ ਕਰੀਬ ਬਿਲਕੁਲ ਠੱਪ ਹੋ ਚੁੱਕਾ ਜੀ।
ਕਿੰਨੀ ਕੁ ਹੜ੍ਹ ਨੇ ਮਾਰ ਮਾਰੀ ਹੈ ਇਸ ਪਿੰਡ ਨੂੰ?
ਹੜ੍ਹ ਨੇ ਪ੍ਰੋਪਰ ਹੀ ਸਾਰੇ 11 ਦੀ 11 ਪੰਚਾਇਤਾਂ ਪ੍ਰਭਾਵਿਤ ਹੋਈਆਂ ਨੇ। ਸਾਡਾ ਪੂਰਾ 100% ਏਰੀਆ ਜਿਹੜਾ ਗੱਟੀ ਰਾਜੋਕੇ ਤੱਕ ਖਰਾਬ ਹੋ ਚੁੱਕਾ ਹੈ, ਫਸਲਾਂ ਤਬਾਹ ਹੋ ਚੁੱਕੀਆਂ ਨੇ ਜੀ। ਕੋਈ ਝੋਨਾ ਸੀਗਾ, ਕੋਈ ਆਪਣੇ ਸਬਜ਼ੀਆਂ ਬੀਜੀਆਂ ਹੋਈਆਂ ਸੀ, ਮਿਰਚ ਸੀ, ਅਰਬੀ ਸੀ, ਸਭ ਖਰਾਬ ਹੋ ਚੁੱਕਿਆ ਜੀ।
ਤੇ ਇਹ ਮੱਛੀਆਂ ਨੂੰ ਲੈ ਕੇ ਪ੍ਰਸ਼ਾਸਨ ਨਾਲ ਵੀ ਕੋਈ ਗੱਲਬਾਤ ਹੋਈ ਕਿ ਇੱਥੇ ਸਮੈਲ?
ਪ੍ਰਸ਼ਾਸਨ ਨਾਲ ਕੱਲ੍ਹ ਦੀਆਂ ਮੱਛੀਆਂ ਮਰਨੀਆਂ ਸ਼ੁਰੂ ਹੋਈਆਂ ਤੇ ਅੱਜ ਬਹੁਤ ਜ਼ਿਆਦਾ ਸਮੈਲ ਆ ਰਹੀ ਸੀਗੀ। ਬਾਕੀ ਹੁਣ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਦੱਸਦੇ ਵੀ ਆਹ ਸਾਨੂੰ ਪ੍ਰੋਬਲਮ ਆ ਰਹੀ ਹੈ, ਇਸ ਦਾ ਕੀ ਹੱਲ ਹੋ ਸਕਦਾ।
ਅਗਰ ਨਾ ਧਿਆਨ ਦਿੱਤਾ ਗਿਆ ਤਾਂ ਬਿਮਾਰੀ ਫੈਲ ਸਕਦੀ ਹੈ।
ਨਾ ਧਿਆਨ ਦਿੱਤਾ ਗਿਆ ਤਾਂ ਬਿਮਾਰੀਆਂ ਤਾਂ ਫੈਲਣੀਆਂ ਫੈਲਣੀਆਂ, ਸਮੈਲ ਦੇ ਨਾਲ ਅੱਖਾਂ ਦੀ ਇਨਫੈਕਸ਼ਨ ਹੋ ਰਹੀ ਜੀ, ਕਈਆਂ ਲੋਕਾਂ ਨੂੰ ਖਾਰਸ਼ ਹੋ ਰਹੀ ਜੀ ਤੇ ਕਾਫੀ ਬਿਮਾਰੀਆਂ, ਖਾਂਸੀ, ਜ਼ੁਕਾਮ, ਗਲਾ ਖਰਾਬ, ਸਮੈਲ ਨਾਲ ਬਹੁਤ ਬੁਰੇ ਹਾਲ ਹੋ ਰਹੇ ਨੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਤਾਰਾ ਸਿੰਘ, ਸਰਪੰਚ ਨਵੀਂ ਗੱਟੀ ਰਾਜੋਕੇ ਜੀ।
ਸਰਪੰਚ ਸਾਹਿਬ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਜੀ, ਇੱਕ ਤਾਂ ਹੜ੍ਹ ਆਇਆ ਸੀ, ਹੜ੍ਹ ਦੇ ਨਾਲ ਸਾਡੇ ਫਸਲ ਸਾਰੀ ਤਬਾਹ ਹੋ ਗਈ ਹੈ ਜੀ। ਪਸ਼ੂਆਂ ਦਾ ਚਾਰਾ ਵੀ ਖਤਮ ਹੋ ਚੁੱਕਾ ਜੀ। ਇੱਕ ਆਹ ਪਾਣੀ ਦੇ ਕਾਰਨ ਮੱਛੀਆਂ ਮਰ ਰਹੀਆਂ ਜੀ। ਇਹਨਾਂ ਸਮੈਲ ਨਾਲ ਹੁਣ ਬਿਮਾਰੀਆਂ ਵੀ ਫੈਲ ਸਕਦੀਆਂ ਜੀ। ਇਹਦਾ ਹੱਲ ਹੋਣਾ ਚਾਹੀਦਾ ਤੇ ਇੱਕ ਜੀ ਝੋਨੇ ਸਾਡੇ ਦਾ ਬਹੁਤ ਨੁਕਸਾਨ ਹੋ ਗਿਆ ਜੀ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ ਇਹਨਾਂ ਮਰੀਆਂ ਹੋਈਆਂ ਮੱਛੀਆਂ ਨੂੰ ਲੈ ਕੇ?
ਪ੍ਰਸ਼ਾਸਨ ਨਾਲ ਹੀ ਮਰੀਆਂ ਹੀ ਕੱਲ੍ਹ ਆ ਜੀ।
ਹੈਂ?
ਕੱਲ੍ਹ ਮਰੀਆਂ ਜੀ, ਹੁਣ ਕਰਾਂਗੇ ਗੱਲ ਜੀ ਉਹਨਾਂ ਨਾਲ, ਇਹਦਾ ਕੋਈ ਹੱਲ ਹੋ ਜਾਏ ਤਾਂ ਵਧੀਆ ਜੀ।
ਠੀਕ।